ਹਾਂਜੀ, ਸਾਰੀਆਂ ਭੈਣਾਂ ਤੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਣੇ ਕੋਲ ਕੁਝ ਸਮਾਂ ਸਵੇਰ ਸਵੇਰ ਥੋੜਾ ਜਿਹਾ ਫ੍ਰੀ ਟਾਈਮ ਹੈਗਾ ਆਪਣੇ ਕੋਲੇ, ਤੇ ਅੱਜ ਆਪਾਂ ਤੁਹਾਨੂੰ ਜਿਹੜੇ ਨੀਚੇ ਵੈਰਾਈਟੀ ਲੱਗਦੀ ਹੈ, ਇੱਕੀ ਦਿਨਾਂ ਦੇ ਮੇਲੇ 'ਚ ਜਿਹੜੀ ਵੈਰਾਈਟੀ ਆਪਣੇ ਕੋਲ ਆਈ ਆ, ਉਹ ਸਾਰੀ ਆਪਾਂ ਤੁਹਾਨੂੰ ਸੈਕਸ਼ਨ ਵਾਈਜ਼ ਦਿਖਾਵਾਂਗੇ। ਆਹ ਦੇਖੋ ਜੀ, ਆਹ ਮੇਰੇ ਕੋਲੇ ਰਾਖੀ ਬ੍ਰਾਂਡ ਦੇ, ਜੈ ਵਿਜਿਆ ਬ੍ਰਾਂਡ ਦੇ ਮਸਲੀਨ ਦੇ ਸੂਟ ਆਏ ਆ ਜੀ। ਇੱਕ ਪੀਸ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣਾ। ਹਰੇਕ ਖਾਨੇ 'ਚੋਂ ਆਪਾਂ ਇੱਕ ਦੋ ਪੀਸ ਓਪਨ ਕਰਾਂਗੇ। ਡਿਜ਼ਾਈਨਰ ਕੈਟਲੌਗ ਵਾਲੇ ਪੀਸ ਹੈ। ਆਹ ਦੇਖੋ ਵੀਰੇ, ਪਿਓਰ ਦੀਆਂ ਆਈਟਮਾਂ ਇਹ, ਜਿਵੇਂ ਕਿ ਆਪਾਂ ਬਾਜ਼ਾਰ ਚੋਂ ਲੈਂਦੇ ਆ ਪੰਤਾਲੀ ਸੌ, ਚਾਰ ਹਜ਼ਾਰ, ਠੀਕ ਹੈ ਜੀ। ਇਹ ਮੇਰੇ ਕੋਲ ਮਿਲਣੇ ਆ ਤੁਹਾਨੂੰ ਪੱਚੀ ਸੌ, ਅਠਾਈ ਸੌ, ਉਨੱਤੀ ਸੌ ਦੀ ਰੇਂਜ ਦੇ ਵਿੱਚ। ਇੱਕ ਖਾਸ ਗੱਲ ਇਹ ਹੈ ਜੀ, ਰਾਖੀ ਦਾ ਬ੍ਰਾਂਡ ਹੈ। ਦੂਜਾ ਇਹਦਾ ਜਿਹੜਾ ਬਾਜੂ ਦਾ ਕੱਪੜਾ ਹੁੰਦਾ ਨਾ ਜੀ, ਉਹ ਤੁਹਾਨੂੰ ਸਾਈਡ ਤੋਂ ਨਹੀਂ ਲੈਣ ਦੀ ਲੋੜ, ਅਲੱਗ ਦਿੱਤਾ ਹੋਇਆ। ਦੇਖੋ, ਆ ਬਾਜੂ ਦਾ ਕੱਪੜਾ ਜਿਹੜਾ ਦਿੱਤਾ ਹੋਇਆ ਅਲੱਗ ਦਿੱਤਾ ਸਾਰਾ, ਇਹਦੇ ਤੇ ਵਰਕ ਹੈ ਤੇ ਨਾਲ ਚਨੌਨ ਦੀ ਚੁੰਨੀ ਹੈ ਇਹਦੇ। ਆ ਦੇਖੋ, ਆ ਜਿਹੜਾ ਦੁਪੱਟਾ ਆਏਗਾ ਇਹਦਾ, ਚਨੌਨ ਦਾ ਦੁਪੱਟਾ ਆਏਗਾ। ਬਹੁਤ ਹੀ ਸ਼ਾਨਦਾਰ ਤੇ ਸੋਹਣੀ ਆਈਟਮ ਬਣੀ ਹੋਈ ਹੈ, ਬਹੁਤ ਹੀ ਪਿਆਰੀ ਆਈਟਮ ਬਣੀ ਹੋਈ ਹੈ। ਤੇ ਆਹ ਦੇਖੋ, ਇਹਦੇ ਕਲਰ ਡਿਜ਼ਾਈਨ ਹੈ। ਆ ਸਾਰੇ ਇਹਦੇ ਕਲਰ ਡਿਜ਼ਾਈਨ ਹੈ, ਬ੍ਰਾਈਟ ਕਲਰ ਵੀ ਹੈ, ਲਾਈਟ ਕਲਰ ਵੀ ਹੈ, ਸਾਰੇ ਇਹਦੇ ਚ ਅਵੇਲੇਬਲ ਆ। ਅਗਲਾ ਜਿਹੜਾ ਖਾਨਾ ਜੀ, ਆ ਦੇਖੋ, ਇਹ ਕਾਟਨ ਦੇ ਡਿਸਕਾਊਂਟਡ ਸੂਟ ਹੈ, ਸਿੰਗਲ ਸਿੰਗਲ, ਜਿਹੜੇ ਕਿ ਆਪਾਂ ਲੈਸ ਕੀਤੇ ਆ ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ, ਗਿਆਰਾਂ ਸੌ ਪੰਜਾਹ ਦੀ ਰੇਂਜ 'ਚ, ਗਿਆਰਾਂ ਸੌ ਦੀ ਰੇਂਜ 'ਚ। ਇਹ ਸਾਰੇ ਆਈਟਮਾਂ ਆ ਦੇਖੋ, ਪਿਓਰ ਦੁਪੱਟਿਆਂ ਨਾਲ, ਮਸਲੀਨ ਦੁਪੱਟਿਆਂ ਨਾਲ ਆਣਗੀਆਂ। ਡਿਜ਼ਾਈਨਿੰਗ ਚੈੱਕ ਕਰੋ ਜੀ। ਆ ਆ ਗਿਆ ਇਹਦਾ ਦੁਪੱਟਾ, ਦੁਪੱਟਾ ਪਿਓਰ ਦਾ। ਆ ਦੇਖੋ ਵੀਰੇ, ਹੁਣ ਆਪਾਂ ਆ ਗਏ ਏਕੇ ਟੈਕਸ ਬ੍ਰਾਂਡ ਦੇ ਖਾਨੇ ਤੇ। ਕਸਟਮਰ ਆਈ ਜਾ ਰਹੇ ਹੈ ਤੇ ਆਪਾਂ ਇਹ ਕੋਸ਼ਿਸ਼ ਕਰਦੇ ਆ ਤੁਹਾਨੂੰ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਵੈਰਾਈਟੀ ਦਿਖਾ ਦਈਏ, ਠੀਕ ਹੈ ਜੀ। ਏਕੇ ਟੈਕਸ ਬ੍ਰਾਂਡ ਦੇ ਵਿੱਚ, ਰਸ਼ੀਆ ਬ੍ਰਾਂਡ ਦੇ ਵਿੱਚ, ਆ ਦੇਖੋ, ਆ ਰਸ਼ੀਆ ਬ੍ਰਾਂਡ ਤੁਸੀਂ ਚੈੱਕ ਕਰੋ, ਠੀਕ ਹੈ ਜੀ। ਇਹਦੇ ਨਾਲ ਜਿਹੜੇ ਦੁਪੱਟੇ ਆਉਣਗੇ, ਉਹ ਆਉਣਗੇ ਮਸਲੀਨ ਦੇ, ਪਿਓਰ ਦੇ, ਠੀਕ ਹੈ ਜੀ। ਤੇ ਸੈਂਟਰ ਪੈਨਲ ਆਏਗਾ ਕਢਾਈ ਵਾਲਾ ਆ, ਇਹਦੇ ਨਾਲ ਆਏਗੀ ਪਲੇਨ ਬਾਟਮ ਤੇ ਆ ਗਿਆ ਜੀ ਦੁਪੱਟਾ ਡਿਜੀਟਲ ਪ੍ਰਿੰਟ ਵਾਲਾ। ਬਿਲਕੁਲ ਨਵੀਆਂ ਵੈਰਾਈਟੀਆਂ। ਖਾਨੇ ਚੈੱਕ ਕਰੋ। ਆ ਦੇਖੋ, ਆ ਸਾਰੇ ਖਾਨਿਆਂ ਦੇ ਵਿੱਚ ਲੱਗੇ ਹੋਏ ਆ ਏਕੇ ਟੈਕਸ ਬ੍ਰਾਂਡ ਦੇ। ਇਹ ਸਾਰੇ ਦੇ ਸਾਰੇ ਏਕੇ ਟੈਕਸ ਬ੍ਰਾਂਡ ਦੇ ਪੀਸ ਆ ਵੀਰੇ, ਕੋਈ ਵੀ ਇਹਦੇ ਵਿੱਚ ਦੂਜੀ ਆਈਟਮ ਨਹੀਂ ਲੱਗੀ। ਉਸ ਤੋਂ ਬਾਅਦ ਖਾਨਾ ਮੇਰੇ ਕੋਲ ਹੈਗਾ ਜੀ ਡਿਜੀਟਲ ਪ੍ਰਿੰਟ ਦਾ। ਇਹਦੇ ਵਿੱਚ ਤੁਹਾਨੂੰ ਇੱਕ ਹਜ਼ਾਰ ਪੰਜਾਹ ਤੋਂ ਲੈ ਕੇ ਪੰਦਰਾਂ ਸੌ ਪੰਜਾਹ ਤੱਕ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਮਿਲਣੀਆਂ। ਕੱਪੜਾ ਲੇਲਨ ਦੇ ਉੱਤੇ, ਪਲੇਨ ਕੈਮਰਿਕ ਕਾਟਨ ਤੇ ਹਰ ਤਰ੍ਹਾਂ ਦਾ ਕੱਪੜਾ ਮਿਲਣਾ। ਆ ਦੇਖੋ ਜੀ, ਲੇਲਨ ਦਾ ਜਿਹੜਾ ਸਟੱਫ ਹੈ, ਇਹ ਚੌਦਾਂ ਸੌ ਪੰਜਾਹ ਦੀ ਰੇਂਜ 'ਚ ਪਲੇਨ ਬਾਟਮ ਦੇ ਨਾਲ ਡਿਜੀਟਲ ਪ੍ਰਿੰਟ ਦੁਪੱਟੇ ਦੇ ਨਾਲ ਆਇਆ। ਆ ਡਿਜੀਟਲ ਪ੍ਰਿੰਟ ਦੁਪੱਟਾ ਜੀ ਇਹਦਾ। ਆ ਦੇਖੋ, ਚੈੱਕ ਕਰੋ, ਸਾਰੇ ਦੁਪੱਟੇ ਤੇ ਜਿਹੜਾ ਥ੍ਰੀ ਡੀ ਪ੍ਰਿੰਟਿੰਗ ਹੈ। ਆ ਸ਼ਰਟ ਆਏਗੀ ਚੌਦਾਂ ਸੌ ਪੰਜਾਹ ਦੀ ਰੇਂਜ। ਕਲਰ ਚੈੱਕ ਕਰੋ ਜੀ, ਆਹ ਦੇਖੋ, ਡਿਜ਼ਾਈਨ ਚੈੱਕ ਕਰੋ। ਇਸੇ 'ਚ ਇੱਕ ਲਾਈਨਿੰਗ ਬੇਸ ਤੇ ਆਂਦਾ ਆਪਣੇ ਕੋਲੇ, ਆ ਲਾਈਨਿੰਗ ਬੇਸ ਤੇ ਹੈ, ਨਾਲ ਦੁਪੱਟਾ ਆਏਗਾ ਇਹਦੇ। ਦੁਪੱਟਾ ਇਹ ਪਲੇਨ ਬੇਸ ਤੇ ਜਿਹੜਾ ਆਏਗਾ ਜੀ, ਉਹ ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ ਆਏਗਾ। ਆਹ ਦੇਖੋ, ਆ ਪਲੇਨ ਬੇਸ ਤੇ ਹੈ, ਇੱਕ ਹਜ਼ਾਰ ਪੰਜਾਹ ਦੀ ਰੇਂਜ 'ਚ, ਨਾਲ ਮਸ਼ਲੀਨ ਦਾ ਦੁਪੱਟਾ। ਬਹੁਤ ਹੀ ਸੋਹਣੇ ਸੋਹਣੇ ਇਹਦੇ 'ਚ ਆ ਦੇਖੋ ਕਲਰ ਚਾਰਟ ਲੱਗੇ ਆ, ਬਹੁਤ ਤਰ੍ਹਾਂ ਦੇ ਕੱਪੜੇ ਲੱਗੇ ਆ। ਮਸ਼ਲੀਨ ਦਾ ਸਟੱਫ ਵੀ ਹੈ, ਲੇਲਨ ਵੀ ਹੈ ਜੀ, ਚਿਕਨ ਵਾਲਾ ਵੀ ਹੈ, ਪਲੇਨ ਵੀ ਹੈ। ਇਹ ਸਾਰਾ ਖਾਨਾ ਜਿਹੜਾ ਹੈ ਪ੍ਰਿੰਟਡ ਦੇ ਨਾਲ ਆਲ ਓਵਰ ਦੁਪੱਟਾ। ਉਸ ਤੋਂ ਬਾਅਦ ਜੀ ਆਹ ਕੋਟਨ ਦੁਪੱਟਿਆਂ ਵਾਲੇ ਸੂਟ ਆ ਜਾਣਗੇ। ਇਹ ਹੁਣ ਜਿਹੜਾ ਗਰਮੀ ਦੇ ਲਾਸਟ ਆਪਾਂ ਡਿਸਕਾਊਂਟਡ ਸੂਟ ਹੈ ਕੋਟਨ ਦੁਪੱਟਿਆਂ ਨਾਲ, ਠੀਕ ਹੈ ਜੀ। ਇਹਦਾ ਵੀ ਤੁਸੀਂ ਫਾਇਦਾ ਚੱਕ ਸਕਦੇ ਹੋ, ਬਹੁਤ ਡਿਸਕਾਊਂਟ ਕਰਕੇ ਲਾਏ ਹੋਏ ਆ। ਸਾਰੇ ਸਿੰਗਲ ਸਿੰਗਲ ਡਿਜ਼ਾਈਨ ਹੈ। ਉਸ ਤੋਂ ਬਾਅਦ ਜਿਹੜੇ ਅਗਲੇ ਹੈ ਜੀ ਪਾਰਟੀ ਵੇਅਰ ਬੇਸਾਂ ਦੇ ਉੱਤੇ ਪੰਦਰਾਂ ਸੌ ਤੋਂ ਦੋ ਹਜ਼ਾਰ, ਇੱਕੀ ਸੌ ਦੀ ਰੇਂਜ ਦੇ ਵਿੱਚ। ਆਹ ਦੇਖੋ, ਮੈਂ ਤੁਹਾਨੂੰ ਪੀਸ ਦਿਖਾਉਣਾਗਾ। ਬਹੁਤ ਹੀ ਸੋਹਣੇ ਸੋਹਣੇ ਹੈਵੀ ਸੂਟ ਹੈ, ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ, ਇੱਕੀ ਸੌ ਦੀ ਰੇਂਜ ਦੇ ਵਿੱਚ। ਦੁਪੱਟੇ ਨਾਲ ਆਣਗੇ ਜੀ, ਕਢਾਈ ਵਾਲੇ ਸੂਟ ਆਣਗੇ ਫੁੱਲ ਫਰੰਟ ਵਾਲੇ। ਆਹ ਦੇਖੋ, ਡਿਜ਼ਾਈਨਿੰਗ ਦੇਖੋ ਜੀ, ਕਿੰਨੀ ਸ਼ਾਨਦਾਰ ਕੰਮ ਕੀਤਾ ਹੋਇਆ। ਬਿਲਕੁਲ ਨਵੇਂ ਕੱਪੜੇ ਤੇ ਨਵੀਆਂ ਆਈਟਮਾਂ। ਆ ਲਓ ਜੀ, ਸਿਮਰ ਬੇਸ ਤੇ ਜਮਾ ਨਵੇਂ ਕੱਪੜੇ ਤੇ ਹੈਵੀ ਜਾਲ ਦੁਪੱਟਾ। ਇਹ ਆ ਗਿਆ ਜੀ ਇਹਦਾ ਫਰੰਟ। ਕੰਮ ਦੇਖੋ ਜੀ, ਕਿੰਨਾ ਸੋਹਣਾ ਕੰਮ ਕੀਤਾ ਹੋਇਆ ਹੈ। ਕੱਪੜੇ ਵੀ ਜਮਾ ਨਵੇਂ ਆਉਣਗੇ। ਉਸ ਤੋਂ ਬਾਅਦ ਦੇਖੋ ਜੀ, ਇੱਕ ਆਂਦਾ ਸ਼ਿਫੋਨ ਦੇ ਉੱਤੇ ਆਪਣੇ ਕੋਲੇ ਥ੍ਰੈਡ ਵਰਕ ਦੇ ਵਿੱਚ, ਥ੍ਰੈਡ ਵਰਕ ਦੇ ਵਿੱਚ ਸ਼ਿਫੋਨ ਦੁਪੱਟਾ, ਸ਼ਿਫੋਨ ਦੀ ਹੀ ਸ਼ਰਟ ਹੈ, ਸ਼ਿਫੋਨ ਤੇ ਵਰਕ ਕੀਤਾ ਹੋਇਆ ਧਾਗੇ ਦਾ। ਆ ਸਾਰੇ ਜਿਹੜੇ ਹੈ ਪਾਰਟੀ ਵੇਅਰ ਸਟੱਫ ਹੈ ਵੀਰੇ, ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਵਿੱਚ। ਡਿਜੀਟਲ ਪ੍ਰਿੰਟ ਤੇ ਜਿਵੇਂ ਕਈ ਵਾਰੀ ਹੈ ਜੀ ਆਪਾਂ ਚਮਕ ਵਗੈਰਾ ਨਹੀਂ ਪਸੰਦ ਕਰਦੇ, ਤਾਂ ਸਿੰਪਲ ਸੋਬਰ ਆਈਟਮਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਡਿਜ਼ਾਈਨਿੰਗ ਮਿਲਣੀ ਹੈ। ਆਹ ਦੇਖੋ ਜੀ, ਥ੍ਰੈਡ ਵਰਕ ਦੇ ਵਿੱਚ ਆਈਟਮ ਹੈ ਔਰ ਆਹ ਇਹਦਾ ਦੁਪੱਟਾ ਹੈ ਪਿਓਰ ਦਾ, ਸਾਰਾ ਡਿਜੀਟਲ ਪ੍ਰਿੰਟ ਦੇ ਵਿੱਚ ਹੈ, ਪਲੇਨ ਇਹਦੇ ਨਾਲ ਬਾਟਮ ਆਏਗੀ। ਰੇਟ ਹੈ ਦੋ ਹਜ਼ਾਰ ਪੰਜਾਹ। ਇਸੇ ਤਰ੍ਹਾਂ ਦੇਖੋ, ਆਹ ਸਾਰਾ ਸੈਕਸ਼ਨ ਬਣਿਆ ਹੋਇਆ ਹੈ। ਇਹ ਸਾਰੀ ਵੈਰਾਈਟੀ ਜਿਹੜੀ ਹੈਗੀ ਹੈ ਫੈਂਸੀ ਪਾਰਟੀ ਵੇਅਰ ਸੂਟਾਂ ਦੀ ਹੈ ਸੈਮੀ ਸਟਿਚ ਦੇ ਵਿੱਚ। ਅਗਲਾ ਜਿਹੜਾ ਸੈਕਸ਼ਨ ਆਏਗਾ, ਉਹ ਆਏਗਾ ਰਾਮ ਟੈਕਸ ਦਾ। ਆਹ ਦੇਖੋ ਜੀ, ਆਹ ਸਾਰੇ ਡਿਜ਼ਾਈਨ ਜਿਹੜੇ ਲੱਗੇ ਆ ਮੇਰੇ ਕੋਲੇ, ਇਹ ਰਾਮ ਟੈਕਸ ਦੇ ਲੱਗੇ ਆ, ਮੀਡੀਅਮ ਕਲਰਾਂ ਦੇ ਵਿੱਚ, ਇੰਗਲਿਸ਼ ਕਲਰਾਂ ਦੇ ਵਿੱਚ। ਇਹਦੇ ਵਿੱਚ ਆਹ ਦੇਖੋ, ਬਜ਼ੁਰਗਾਂ ਵਾਲੇ ਵੀ ਤੁਹਾਨੂੰ ਪੀਸ ਮਿਲ ਜਾਣੇ ਆ। ਡਾਰਕ ਲਾਈਟ ਹਰ ਤਰ੍ਹਾਂ ਦੇ ਪੀਸ ਮਿਲਣੇ ਆ। ਦੇਖੋ, ਆ ਡਾਰਕ ਚਾਰਟ ਪਿਆ ਸਾਰਾ, ਸਾਰੇ ਰਾਮ ਟੈਕਸ ਦੇ ਸਿਲੈਕਟਡ ਪੀਸ ਹੈ। ਆ ਦੇਖੋ, ਤੁਹਾਨੂੰ ਇੱਕ ਪੀਸ ਓਪਨ ਵੀ ਕਰ ਦਿੰਦੇ ਆਪਾਂ। ਰਾਮ ਟੈਕਸ ਬ੍ਰਾਂਡ, ਗਜ ਗਜ ਤੇ ਮੋਹਰ ਹੋਏਗੀ ਜੀ, ਕਾਰਨਰ ਤੇ ਪੱਟੀ ਲੱਗੀ ਹੋਏਗੀ, ਸੈਂਟਰ ਪੈਨਲ ਬਣਿਆ ਹੋਇਆ ਇਹਦਾ। ਔਰ ਕੱਪੜੇ ਦੀ ਗੱਲ ਕਰ ਲਈਏ ਤਾਂ ਸਾਢੇ ਪੰਜ ਮੀਟਰ ਤੋਂ ਉੱਤੇ ਕੱਪੜਾ ਹੁੰਦਾ ਜੀ, ਛੇ ਮੀਟਰ ਦੇ ਨੇੜੇ ਕੱਪੜਾ ਨਿਕਲ ਜਾਂਦਾ ਰਾਮ ਟੈਕਸ ਦਾ। ਨਾਲ ਚਿਨੌਨ ਦੇ ਦੁਪੱਟੇ ਹੈ।
ਆਹ ਦੇਖੋ ਜੀ।
ਨਵੇਂ ਡਿਜ਼ਾਈਨ ਆਏ ਹੋਏ ਆਪਣੇ ਕੋਲੋਂ। ਆਹ ਬਾਟਮ ਤੇ ਵਰਕ ਇਹਦੇ ਵੀ ਬਹੁਤ ਹੀ ਸ਼ਾਨਦਾਰ ਰੇਸ਼ਮ ਦਾ ਕੰਮ ਕੀਤਾ, ਆਰਗੈਨਿਕ ਬੇਸ ਹੈ, ਪੰਜ ਮੀਟਰ ਕੱਪੜਾ ਹੈ, ਢਾਈ ਮੀਟਰ ਸ਼ਰਟ ਹੈ, ਤਿੰਨ ਮੀਟਰ ਸਲਵਾਰ ਹੈ। ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ, ਬਹੁਤ ਹੀ ਪਿਆਰੇ ਪ੍ਰਿੰਟ ਪ੍ਰਿੰਟ ਹੈ, ਬਹੁਤ ਹੀ ਹਟ ਕੇ ਪ੍ਰਿੰਟ ਹੈ। ਵੀਡੀਓ ਅੱਛੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਨਮਸਕਾਰ, ਪ੍ਰਣਾਮ, ਸਤਿ ਸ੍ਰੀ ਅਕਾਲ। ਆਪਣੇ ਕੋਲੋਂ ਪਲੇਨ ਦੀ ਸਾਰੀ ਆਈਟਮ ਆ ਚੁੱਕੀ ਹੈ ਜੀ, ਪਾਰਟੀ ਵੇਅਰ ਸੂਟਾਂ ਤੇ ਵੀ, ਵੈਸੇ ਨਾਰਮਲ ਵੀ, ਕਾਟਨ ਦੀ ਵੀ ਆਈਟਮ ਹੈ। ਕੁਝ ਆਈਟਮਾਂ ਮੇਰੇ ਤੋਂ ਇਸ ਟਾਈਪ ਦੀਆਂ ਕ੍ਰਸ਼ ਕ੍ਰਸ਼ ਬਨਾਰਸੀ, ਕ੍ਰਸ਼ ਬਨਾਰਸੀ ਦੇ ਉੱਪਰ ਬਹੁਤ ਹੀ ਪਿਆਰਾ ਆਰਟੀਕਲ ਹੈ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਬਹੁਤ ਹੀ ਖੂਬਸੂਰਤ ਆਰਟੀਕਲ ਹੈ। ਆਲ ਓਵਰ ਸੂਟ ਹੈ, ਵਰਕ ਕਰਾ ਸਕਦੇ ਹੋ। ਕ੍ਰਸ਼, ਪਿਓਰ ਕ੍ਰਸ਼ ਦੇ ਉੱਪਰ ਹੈ ਜੀ, ਕ੍ਰਸ਼ ਬਨਾਰਸੀ, ਕ੍ਰਸ਼ ਬਨਾਰਸੀ ਦੇ ਉੱਪਰ ਹੈ। ਬਹੁਤ ਹੀ ਸ਼ਾਨਦਾਰ ਕੁਛ ਆਰਟੀਕਲ ਲੈ ਕੇ ਆਏ, ਬਿਲਕੁਲ ਨੰਬਰ ਨੰਬਰ ਇੱਕ ਆਈਟਮ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ, ਅਠਾਰਾਂ ਸੌ ਦੀ ਰੇਂਜ ਹੈ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਖੂਬਸੂਰਤ। ਉਸ ਤੋਂ ਅਗਲਾ ਆਰਟੀਕਲ ਆ ਗਿਆ ਭਾਜੀ ਕ੍ਰਸ਼। ਇਹ ਕ੍ਰਸ਼ ਬਨਾਰਸੀ ਸੀ ਭਾਜੀ, ਆਹ ਕ੍ਰਸ਼ ਪਲੇਨ ਆ ਗਈ ਜੀ। ਇਹ ਸਾਰੇ ਪੰਜਾਹ ਪਰਸੈਂਟ ਡਿਸਕਾਊਂਟ ਤੇ ਆ ਜਿੰਨੇ ਵੀ ਮੇਰੇ ਤੋਂ ਆਰਟੀਕਲ ਹੈ ਨਾ ਜੀ। ਇਹ ਕ੍ਰਸ਼ ਪਲੇਨ ਹੈ ਭਾਜੀ, ਇਹ ਪਲੇਨ ਕ੍ਰਸ਼ ਦੇ ਕਲਰ ਆ ਲੱਗੇ ਜੀ। ਬਹੁਤ ਹੀ ਸ਼ਾਨਦਾਰ ਕਲਰ ਹੈ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ। ਪਾਰਟੀ ਵੇਅਰ ਸੂਟ ਨੇ, ਫੈਂਸੀ ਆਈਟਮ ਹੈ, ਗਰਲਿਸ਼ ਲੁੱਕ ਹੈ, ਪੈਂਟ, ਪਲਾਜੋ, ਸ਼ਰਾਰਾ, ਗਰਾਰਾ ਜੋ ਮਰਜ਼ੀ ਬਣਾ ਸਕਦੇ ਹੋ, ਸਾਰੇ ਕਲਰ ਰਹਿੰਦੇ ਜੀ। ਆਹ ਭਾਜੀ ਆ ਗਈ ਆਪਣੇ ਕੋਲ ਕਰੇਵ। ਆਹ ਸਾਰੇ ਕਰੇਵ ਦੇ ਆਰਟੀਕਲ ਹੈ ਜੀ, ਸਾਢੇ ਨੌਂ ਸੌ ਰੁਪਏ ਸੂਟ ਹੈ, ਪੰਜ ਮੀਟਰ ਆਲ ਓਵਰ, ਬਹੁਤ ਹੀ ਸ਼ਾਨਦਾਰ, ਪੰਜਾਹ ਕਲਰ ਰੁਪਏ ਤੋਂ ਹਰਦਮ ਤਿਆਰ ਮਿਲਣਗੇ। ਇਹ ਕਰੇਵ ਦੇ ਉੱਪਰ ਹੈ ਭਾਜੀ। ਉਸ ਤੋਂ ਬਾਅਦ ਆ ਗਈ ਭਾਜੀ ਆਪਣੇ ਕੋਲ ਸਿਮਰ। ਇਹ ਸਿਮਰ ਦਾ ਆਰਟੀਕਲ ਹੈ ਮੇਰਾ ਜੀ। ਜੇ ਰੇਟ ਵੀ ਤੁਹਾਨੂੰ ਚੈੱਕ ਕਰਵਾਉਣਾ ਜੀ, ਗਿਆਰਾਂ ਸੌ ਰੁਪਏ ਸੂਟ ਹੈ ਸਿਮਰ ਦਾ, ਪਿਓਰ ਓਰੀਜਨਲ ਸਿਮਰ ਹੈ, ਕੋਈ ਇਹ ਚਾਲੂ ਵਾਲੂ ਨਹੀਂ, ਬਿਲਕੁਲ ਡਿਫਰੈਂਟ ਹੈ, ਬਿਲਕੁਲ ਹਟ ਕੇ। ਕਲਰ ਬਹੁਤ ਹੈ, ਸੈਂਪਲ ਹਰ ਹੋਣੇ। ਆਹ ਜਿੰਨੇ ਕਲਰ ਪਏ ਨੇ ਭਾਜੀ, ਆਹ ਸਾਰੇ ਸਿਮਰ ਦੇ ਕਲਰ ਨੇ ਭਾਜੀ। ਆਹ ਸਾਰੀ ਸਿਮਰ ਪਈ ਹੈ, A one class, A one quality ਹੈ ਜੀ, ਬਹੁਤ ਹੀ ਸ਼ਾਨਦਾਰ। ਇੱਕ ਆ ਗਈ ਹੈ ਸੈਮੀ ਕ੍ਰਸ਼ ਜੀ, ਆਹ ਆ ਗਈ ਸੈਮੀ ਕ੍ਰਸ਼। ਇੱਕ ਤੁਹਾਨੂੰ ਪਿਓਰ ਕ੍ਰਸ਼ ਦਿਖਾਈ ਹੈ, ਇਹ ਸੈਮੀ ਕ੍ਰਸ਼ ਦੇ ਉੱਪਰ ਹੈ ਜੀ। ਇਹਦਾ ਰੇਟ ਚੈੱਕ ਕਰ ਸਕਦੇ ਹੋ, ਬਾਰਾਂ ਤੇਰਾਂ ਸੌ ਆਰਟੀਕਲ ਹੈ, ਸਿਰਫ ਛੇ ਸੌ ਰੁਪਏ ਜੀ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਜੀ, ਬਿਲਕੁਲ ਡਿਫਰੈਂਟ, ਬਿਲਕੁਲ ਹਟ ਕੇ। ਇੱਕ ਆ ਗਈ ਸਪਾਰਕਿੰਗ ਭਾਜੀ, ਆਹ ਸਪਾਰਕਿੰਗ ਹੈ ਜੀ। ਇਹਦਾ ਵੀ ਤੁਹਾਨੂੰ ਰੇਟ ਚੈੱਕ ਕਰਾ ਰਿਹਾ ਮੈਂ ਜੀ। ਆਰਟੀਕਲ ਬਹੁਤ ਪਿਆਰਾ ਹੈ, ਬਹੁਤ ਹੀ ਘੱਟ ਰੇਟ ਹੈ, ਸਪਾਰਕਿੰਗ ਹੈ ਭਾਜੀ। ਇਹਦੇ ਕਲਰ ਸਾਰੂ ਬਹੁਤ ਹੀ ਪਿਆਰੇ ਹੈ। ਪੰਜ ਸੌ ਰੁਪਏ ਦਾ ਸੂਟ ਹੈ, ਆਲ ਓਵਰ ਸੂਟ ਹੈ, ਪੰਜ ਮੀਟਰ ਸੂਟ ਹੈ, ਕੋਈ ਪੌਣੇ ਪੰਜ ਦਾ ਕੰਮ ਨਹੀਂ। ਪੰਜ ਮੀਟਰ ਕਵਾਂਗੇ ਅਸੀਂ, ਪੰਜ ਮੀਟਰ ਕੋ ਕੋਈ ਪੌਣੇ ਪੰਜ ਦਾ ਕੰਮ ਨਹੀਂ। ਜਿੰਨੇ ਪਲੇਨ ਸਟੱਫ ਆਇਆ ਮੇਰੇ ਤੋਂ, ਫੈਂਸੀ ਸਟੱਫ ਆਇਆ, ਪਾਰਟੀ ਵਿੱਚ ਸਟੱਫ ਆਇਆ। ਆ ਆ ਗਈ ਜੋਰਜੱਟ ਜੀ ਭਾਈ, ਜੋਰਜੱਟ ਸਾਰੋ, ਆਹ ਜੋਰਜੱਟ ਹੈ ਜੀ। ਆ ਜਿੰਨੇ ਕਲਰ ਵੇਖ ਰਹੇ ਹੋ, ਆ ਸਾਰੇ ਜੋਰਜੱਟ ਦੇ ਕਲਰ ਹੈ। ਨੰਬਰ ਇੱਕ ਕੁਆਲਿਟੀ ਹੈ ਜੀ। ਸਪੈਸ਼ਲ ਇੱਕੀ ਦਿਨਾਂ ਦਾ ਮੇਲਾ ਹੈ ਜੀ। ਸਪੈਸ਼ਲ ਇੱਕੀ ਦਿਨਾਂ ਦੇ ਮੇਲੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਲੈ ਕੇ ਆਏ। ਤੁਸੀਂ ਯਕੀਨ ਮੰਨਿਓ, ਆਹ ਕੁਆਲਿਟੀ ਬਾਜ਼ਾਰ 'ਚ ਹਜ਼ਾਰ ਰੁਪਏ ਦਾ ਸੂਟ ਵਿਕਦਾ, ਲਾਈਨਿੰਗ ਵਾਲੀ ਕੁਆਲਿਟੀ ਅਸੀਂ ਵੀ ਸੱਤ ਅੱਠ ਸੌ ਰੁਪਏ ਪਹਿਲਾਂ ਵੇਚਿਆ, ਹੁਣ ਇਹਦਾ ਰੇਟ ਘਟ ਚੁੱਕਿਆ ਜੀ। ਤੁਹਾਨੂੰ ਪਹਿਲਾਂ ਕੁਆਲਿਟੀ ਚੈੱਕ ਕਰਵਾਈ। ਚਾਰ ਸੌ ਰੁਪਏ ਦਾ ਸੂਟ ਹੈ ਜੀ। ਆਹ ਆਰਟੀਕਲ ਮੇਰਾ ਚਾਰ ਸੌ ਰੁਪਏ ਦਾ ਜੀ, ਲਾਈਨਿੰਗ ਵਾਲਾ, ਪੰਜਾਹ ਡਿਜ਼ਾਈਨ ਮਿਲਣਗੇ, ਪੰਜਾਹ ਕਲਰ ਮਿਲਣਗੇ। ਆਹ ਸਾਰੇ ਆਰਟੀਕਲ ਲੈਂਦੇ ਭਾਜੀ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈ ਮੇਰੇ ਕੋਲ। ਪਲੇਨ ਦਾ ਸਾਰਾ ਸਟੱਫ ਮੇਰੇ ਤੋਂ ਨਵਾਂ ਆ ਚੁੱਕਿਆ ਪੰਜਾਹ ਪਰਸੈਂਟ ਡਿਸਕਾਊਂਟ ਤੇ। ਇਹ ਹੈ ਕੋਈ ਸਟੱਫ ਨਹੀਂ ਹੈ ਜੋ ਆਪ Gothi's World Wide ਤੇ ਤੁਹਾਨੂੰ ਨਹੀਂ ਮਿਲੂਗਾ। ਪਲੇਨ ਦੇ ਬੰਚਲੀ silk, georgette, crepe, semi crepe, crush, shimmer, ਮਨਚਲੀ, ਸਾਰੀ ਆਈਟਮਾਂ ਮੇਰੇ ਤੋਂ ਪ੍ਰੋਪਰ ਹੈਗੇ ਆ। ਇਹ ਜੀ ਗੱਲ ਨਹੀਂ, ਬਾਜ਼ਾਰ ਨਾਲ ਘੱਟ ਦਵਾਂਗੇ। ਸਪੈਸ਼ਲ ਇੱਕੀ ਇੱਕੀ ਦਿਨ ਸਪੈਸ਼ਲ ਜੀ, ਇੱਕੀ ਦਿਨ ਸਪੈਸ਼ਲ ਸੂਟ ਲੈ ਕੇ ਆਇਆ ਬੀ ਨੈਕ, ਬੀ ਨੈਕ, ਉਹ ਵੀ ਮਸ਼ੀਨ ਦੇ ਉੱਪਰ। ਤੁਸੀਂ ਯਕੀਨ ਮੰਨਿਓ, ਬੱਤੀ ਸੌ, ਇਕੱਤੀ ਸੌ, ਤਿੰਨ ਹਜ਼ਾਰ, ਅਠਾਈ ਸੌ ਇਸ ਰੇਟ ਦੀ ਐਡਵਾਂਸ ਦੇਖੋ, ਬਹੁਤ ਹੀ ਘੱਟ ਰੇਟ ਮਿਲ ਜਾ ਰਹੀ ਹੈ, ਸਿਰਫ ਸਾਢੇ ਅੱਠ ਸੌ ਰੁਪਏ ਦੀ। ਸਪੈਸ਼ਲ ਬੋਟਮ ਤੇ ਵਰਕ ਹੋਏਗਾ, ਲੈਸ ਪੱਤੀ ਸਪੈਸ਼ਲ ਦੁਪੱਟੇ ਦੇ ਲੈਸ ਪੱਤੀ, ਬਹੁਤ ਹੀ ਘੱਟ ਰੇਟ ਦਾ ਅਠਾਈ ਸੌ ਦਾ ਸੂਟ ਸਿਰਫ ਅੱਠ ਸੌ ਪੰਜਾਹ ਰੁਪਏ ਚ ਮਸ਼ੀਨ ਦਾ ਜੀ। ਮਸ਼ੀਨ ਦਾ ਸੂਟ ਮਿਲਣ ਜਾ ਰਿਹਾ ਹੈ ਅਠਾਈ ਸੌ ਵਾਲਾ ਅੱਠ ਸੌ ਪੰਜਾਹ ਰੁਪਏ ਦੀ। ਪਾਰਟੀ ਵੇਅਰ ਬੇਸ ਹੈ, ਬਹੁਤ ਹੀ ਸ਼ਾਨਦਾਰ। ਭਾਜੀ ਜਰਾ ਗਲਾ ਦਿਖਾ, ਗਲਾ ਦਿਖਾ, ਨੈਕ ਦਿਖਾ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਤੇ ਆਪਾਂ ਕਲਰ ਦੀ ਗੱਲ ਕਰਦੇ, ਕਲਰ ਮਿਲਣਗੇ ਚਾਰ ਪੰਜ ਇੰਚੀ। ਹਲੋ ਭਾਜੀ, ਅੱਠ ਸੌ ਪੰਜਾਹ ਰੁਪਏ। ਬੇਬੀ ਪਿੰਕ ਵੀ ਨੈਕ ਮਸ਼ੀਨ ਦੇ ਉੱਪਰ ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਸਾਢੇ ਅੱਠ ਸੌ ਰੁਪਏ ਦਾ ਜੀ। ਸਪੈਸ਼ਲ ਮਾਸਟਰ ਕਲਰ ਜੀ। ਇੱਕ ਗੱਲ ਕਹੂੰਗਾ ਜੀ, ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਲਿਮਟਿਡ ਸਟਾਕ ਹੈ। ਸਾਢੇ ਅੱਠ ਸੌ ਰੁਪਏ, ਅਠਾਈ ਸੌ ਦਾ ਸੂਟ ਹੈ ਸਾਢੇ ਅੱਠ ਸੌ ਰੁਪਏ ਦਾ, ਪੰਜਾਹ ਆਫ ਤੋਂ ਵੱਧ ਆਫ ਤੇ। ਵੀਡੀਓ ਅੱਛੀ ਲੱਗੀ ਸ਼ੇਅਰ।
ਕਹਿਣ ਦੀ ਨਹੀਂ ਗੱਲ ਬਿੱਲੋ, ਜੱਗ ਸਾਰਾ ਜਾਣਦਾ।
ਉਹ ਕੀ ਜਾਣਦਾ?
ਉਹ ਸੂਟਾਂ ਦੀ ਵੈਰਾਈਟੀ ਜਾਣਦਾ, ਹੋਰ ਕੀ ਜਾਣਦਾ ਹੈ?
ਅੱਛਾ, ਮੈਂ ਕਿਹਾ ਤੂੰ ਗਾਣੇ ਵਾਲੇ ਪਾਸੇ ਹੀ ਪੈ ਗਿਆ, ਸੂਟਾਂ ਦੀ ਵੈਰਾਈਟੀ।
ਗਾਣੇ ਵਾਲੇ ਪਾਸੇ ਨਹੀਂ ਪੈ ਗਿਆ, ਸੂਟਾਂ ਦੀ ਡਿਜ਼ਾਈਨਰ ਵੈਰਾਈਟੀ ਆ ਚੁੱਕੀ ਹੈ ਗੋਠੀ ਵਾਲਿਆਂ ਦੇ, ਸਾਰਾ ਜੱਗ ਜਾਣਦਾ ਹੈ।
ਆਹ ਡਿਜ਼ਾਈਨਿੰਗ ਦੇਖੋ ਭਾਜੀ ਗੋਠੀ ਵਾਲਿਆਂ ਦੇ।
ਲਓ ਜੀ, ਦਿਖਾਓ ਫਿਰ, ਦਿਖਾਓ ਸੂਟ ਦਿਖਾਓ।
ਭਾਜੀ ਪਿਓਰ ਦੇ ਸੂਟ ਆਏ ਆ ਸਾਰੇ ਦਾਜ ਐਂਡ ਵਰੀ ਵਾਲੇ, ਪੰਜਾਹ ਪਰਸੈਂਟ ਆਫ ਤੇ। ਇੱਕੀ ਦਿਨਾਂ ਦਾ ਮੇਲਾ ਲੱਗ ਚੁੱਕਿਆ ਵੀਰੇ। ਆ ਸੂਟ ਦਿਖਾ ਦਿਓ ਜੀ, ਸਾਰਾ ਫਰੰਟ ਤੇ ਹੈਵੀ ਕੰਮ ਹੈ, ਬਾਜੂ ਦੇ ਕੰਮ ਹੈ ਭਾਜੀ। ਇਹਦੀ ਸਲਵਾਰ ਤੇ ਵੀ ਵਰਕ ਆਊਗਾ। ਆ ਆਊਗਾ ਇਹਦੀ ਬਾਟਮ ਤੇ ਕੰਮ, ਸਾਰਾ ਹੈਂਡ ਕਰਾਸ ਦਾ ਕੰਮ ਹੈ। ਨਵੇਂ ਬੇਸ ਆਏ ਆ ਵੀਰੇ ਪਿਓਰ ਦੇ, ਦਾਜ ਐਂਡ ਵਰੀ ਦੇ। ਇੱਕੀ ਦਿਨਾਂ ਦੇ ਮੇਲੇ ਤੇ ਪੰਜਾਹ ਪਰਸੈਂਟ ਆਫ ਤੇ ਲੱਗ ਚੁੱਕਿਆ। ਬਾਕੀ ਦੱਸਣਗੇ ਸ਼ੈਰੀ ਭਾਜੀ।
ਲਓ ਜੀ, ਡਿਜ਼ਾਈਨਰ ਸੂਟ ਜਿਵੇਂ ਕਿ ਤੁਸੀਂ ਦੇਖਿਆ ਵੀਰੇ, ਸਿਰੇ ਤੋਂ ਸਿਰੇ ਵੈਰਾਈਟੀ ਮਿਲਣੀ ਹੈ ਆਪਣੇ ਕੋਲੇ ਗੋਠੀ ਵਰਲਡ ਵਾਈਡ ਦੇ। ਤੇ ਜਿਵੇਂ ਕਿ ਮੇਰੇ ਵੀਰ ਨੇ ਤੁਹਾਨੂੰ ਸੂਟ ਦਿਖਾਇਆ ਵੀਰੇ, ਪਿਓਰ ਟਿਸ਼ੂ ਦਾ ਸੂਟ ਹੈ। ਇਹਦੀ ਬਾਟਮ ਤੇ ਵਰਕ ਹੈ, ਸਲੀਵਸ ਤੇ ਵਰਕ ਹੈ, ਫੁੱਲੀ ਫਰੰਟ ਆਊਗਾ, ਨਾਲ ਦੁਪੱਟਾ ਬਹੁਤ ਪਿਆਰਾ ਹੈ। ਰੇਟ ਬਹੁਤ ਘੱਟ ਹੈ ਜੀ, ਪੱਚੀ ਪੱਚੀ ਹਜ਼ਾਰ, ਸਤਾਈ ਸਤਾਈ ਹਜ਼ਾਰ ਦੇ ਸੂਟ ਹੈ, ਬਾਰਾਂ ਹਜ਼ਾਰ, ਤੇਰਾਂ ਹਜ਼ਾਰ ਹਾਫ ਰੇਟ ਦੇ ਉੱਪਰ ਮਿਲਣਗੇ। ਇੱਕੀ ਦਿਨਾਂ ਦਾ ਮੇਲਾ ਲੱਗ ਚੁੱਕਿਆ ਵੀਰੇ। ਰੱਖੜੀ ਦੀ ਸਪੈਸ਼ਲ ਆਫਰ ਤੋਂ ਬਾਅਦ ਹੁਣ ਮੇਲਾ ਲੱਗ ਚੁੱਕਿਆ ਇੱਕੀ ਦਿਨਾਂ ਦਾ। ਇਸ ਤਰ੍ਹਾਂ ਦੀ ਭਰਪੂਰ ਵੈਰਾਈਟੀ ਤੇ ਸਸਤੇ ਰੇਟਾਂ ਦੇ ਸੂਟ ਲੈਣ ਵਾਸਤੇ।
ਹਾਂਜੀ ਵੀਰੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਨੇ ਆਪਣੇ ਕੋਲੇ ਇੱਕੀ ਦਿਨਾਂ ਦੇ ਮੇਲੇ 'ਚ ਪੰਜਾਹ ਪਰਸੈਂਟ ਆਫ ਤੇ। ਲਓ ਜੀ, ਬਿਲਕੁਲ ਨਵੇਂ ਕੱਪੜੇ ਤੇ ਤੇ ਨਵਾਂ ਡਿਜ਼ਾਈਨ ਚੈੱਕ ਕਰੋ।
ਵੀਰੇ, ਕਹਿਣ ਦੀ ਨਹੀਂ ਗੱਲ, ਸਾਰਾ ਜੱਗ ਜਾਣਦਾ ਹੈ।
ਉਹ ਕੀ ਜਾਣਦਾ ਸ਼ੈਰੀ ਭਰਾ?
ਜਾਣਦਾ ਕੀ ਹੈ ਵੀਰੇ, ਮੈਂ ਦੱਸਦਾ। ਸਸਤੀ ਵੈਰਾਈਟੀ ਲੈਣੀ ਹੈ, ਗੋਠੀ ਵਾਲਿਆਂ ਦੇ ਆਓ। ਘੱਟ ਰੇਟਾਂ ਦੇ ਸੂਟ ਲੈਣੇ ਆ, ਗੋਠੀ ਵਾਲਿਆਂ ਦੇ ਆਓ।
ਗੋਠੀ ਵਾਲਿਆਂ ਦੇ ਆਓ,
ਡਿਜ਼ਾਈਨਰ ਸੂਟ ਲੈਣੇ ਆ, ਗੋਠੀ ਵਾਲਿਆਂ ਦੇ ਆਓ। ਸਭ ਤੋਂ ਸਸਤੇ ਸੇਟਾਂ ਆਪਣੇ ਰੇਟਾਂ ਦੇ ਸੂਟ ਲੈਣੇ ਆ, ਉਹ ਵੀ ਗੋਠੀ ਵਾਲਿਆਂ ਦੇ ਆਓ।
ਗੋਠੀ ਵਾਲਿਆਂ ਦੇ ਆਓ।
ਆਹ ਚੀਜ਼ ਜਾਣਦਾ, ਹੋਰ ਕੀ ਜਾਣਦਾ ਹੈ?
ਇਹ ਗੱਲ ਤਾਂ ਜੀ ਸਹੀ ਕਹਿ ਗਏ ਆ ਭਾਈ ਸਾਹਿਬ ਕਿ ਜੱਗ ਸਾਰਾ ਜਾਣਦਾ। ਬਹੁਤ ਸਾਡੇ ਨਾਲ ਭੈਣ ਭਾਈ ਜੁੜੇ ਹੋਏ ਐ, ਬਹੁਤ ਹੀ ਸੋਹਣੇ ਸੋਹਣੇ ਸੂਟ ਅਸੀਂ ਦਿਖਾਈ ਦੇ ਆ, ਤੁਸੀਂ ਵੀ ਜੁੜੋ। ਤੇ ਆਹ ਦੇਖੋ ਜੀ, ਦਾਜ ਦੀ ਵਰੀ ਬਣਾਣੀ ਹੈ ਤਾਂ ਆਹ ਦੇਖੋ ਡਿਜ਼ਾਈਨ ਦੇਖੋ ਸਾਡੇ ਕੋਲੇ ਨਵੇਂ ਨਵੇਂ ਕੱਪੜਿਆਂ ਤੇ ਵੀਰੇ, ਕਰੇਬ ਨਾਲੋਂ ਸਿਲਕ ਨਾਲੋਂ ਹਟ ਕੇ, ਠੀਕ ਹੈ ਜੀ। ਸਿਮਰ ਬੇਸ ਤੇ ਮਿਲੇਗਾ, ਠੀਕ ਹੈ ਜੀ, ਬਰਸ਼ਾਸ਼ਾ ਬੇਸ ਤੇ ਮਿਲੇਗਾ, ਜਿਹੜੇ ਵੀ ਨਵੇਂ ਨਵੇਂ ਕੱਪੜੇ ਆਂਦੇ ਆ।
ਇੱਕ ਵੀ ਅਸੀਂ ਭੁੱਲ ਗਏ ਜੀ ਚਿਨਾਰ ਨਵਾਂ ਬੇਸ ਆ ਚੁੱਕਿਆ ਹੈ, ਚਿਨਾਰ ਦੇ ਉੱਪਰ ਡਿਜ਼ਾਈਨਰ ਬੇਸ ਆ ਚੁੱਕਿਆ ਹੈ, ਸਿਰੇ ਤੋਂ ਸਿਰੀ ਵੈਰਾਈਟੀ ਆ ਚੁੱਕੀ ਹੈ।
ਬਿਲਕੁਲ ਜੀ।
ਘੱਟ ਰੇਟਾਂ ਦੇ ਸੂਟ ਲੈਣੇ ਤਾਂ ਗੋਠੀ ਵਾਲਿਆਂ ਦੇ ਮਿਲੋ, ਸਿਰੇ ਤੋਂ ਸਿਰਾ ਤੇ ਲੇਟੈਸਟ ਵੈਰਾਈਟੀ ਆ। ਦੇਖੋ ਜੀ ਵੀਰ ਜੀ, ਖੋਲੀਆਂ ਤੁਹਾਡੇ ਮੂਹਰੇ।
ਆਹ ਦੇਖੋ, ਆਹ ਦੇਖੋ ਜੀ, ਸੂਟ ਮੈਂ ਤੁਹਾਨੂੰ ਇਹੋ ਜਿਹੇ ਦਿਖਾ ਦੇਣੇ ਆ, ਤੁਸੀਂ ਵੀਡੀਓ ਦੇਖ ਕੇ ਤੁਹਾਡਾ ਮਨ ਕਰਨਾ ਹੈ ਕਿ ਜੇ ਆਪਾਂ ਚਾਰ ਮਹੀਨੇ ਪਏ ਆ ਮੈਰਿਜ ਤਾਂ ਵਰੀ ਹੁਣੇ ਬਣਾਈਏ, ਤੇ ਉਹਦਾ ਫਾਇਦਾ ਕੀ ਹੈ? ਆ ਇੱਕੀ ਦਿਨਾਂ ਦੇ ਮੇਲੇ ਤੁਹਾਨੂੰ ਮਹਿੰਗੇ ਮਹਿੰਗੇ ਸੂਟ ਮਿਲਦੇ ਪੰਜਾਹ ਪਰਸੈਂਟ ਆਫ ਤੇ, ਤੇ ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਫਾਇਦਾ ਚੱਕੋ। ਗੋਠੀ ਵਾਲਿਆਂ ਦੇ ਆਓ, ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਸੀਂ ਵਲੌਗ ਵੀ ਪਾਈਦੇ ਆ ਵੀਰੇ, ਇੰਸਟਾ ਤੇ ਵੀ ਪਾਈਦੇ, ਫੇਸਬੁੱਕ।
ਸਤਿ ਸ਼੍ਰੀ ਅਕਾਲ ਜੀ। ਰੱਖੜੀ ਦੇ ਮਹਾਂਗਾਮਾ ਸੇਲ ਲੱਗੀ ਹੋਈ ਸੀ ਆਪਣੇ। ਐਦੂ ਬਾਅਦ ਹੁਣ ਆਪਾਂ ਇੱਕੀ ਦਿਨਾਂ ਦਾ ਮੇਲਾ ਲਾ ਚੁੱਕੇ ਹਾਂ ਵੀਰੇ। ਬਹੁਤ ਹੀ ਸ਼ਾਨਦਾਰ ਵੈਰਾਈਟੀ ਆ ਚੁੱਕੀ ਹੈ, ਪਾਰਟੀ ਵੇਅਰ ਡਿਜ਼ਾਈਨਰ ਸੂਟ ਆ ਚੁੱਕਿਆ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਵਰੀ ਵਗੈਰਾ ਬਣਾਉਣੀ ਹੈ, ਦਾਜ ਐਂਡ ਵਰੀ ਦੇ ਡਿਜ਼ਾਈਨਰ ਸੂਟ ਲੈਣੇ ਆ, ਤਾਂ ਜਲਦੀ ਪਹੁੰਚੋ ਗੋਠੀ ਵਾਲੇ ਦੇ। ਤੇ ਸੈਂਪਲ ਤੌਰ ਤੇ ਡਿਜ਼ਾਈਨਿੰਗ ਦੇਖੋ ਜੀ, ਕਿੱਡੀ ਪਿਆਰੀ ਆਪਣੇ ਕੋਲੇ ਆ ਚੁੱਕੀ ਹੈ। ਬਾਰਡਰ ਦਾ ਹੈਂਡ ਵਰਕ ਦਾ ਸੂਟ ਹੈ ਵੀਰੇ, ਡਿਜ਼ਾਈਨਰ ਪਿਓਰ ਦੇ ਉੱਪਰ ਸੂਟ ਹੈ ਸਾਰਾ, ਨਾਲ ਦੁਪੱਟਾ ਫੋਰ ਸਾਈਡ ਆ, ਫੋਰ ਸਾਈਡ ਦਾ ਦੁਪੱਟਾ ਜੀ। ਆ ਕਲਰ ਮੇਰਾ ਭਰਾ ਦਿਖਾ ਰਿਹਾ ਤੁਹਾਨੂੰ, ਬਹੁਤ ਹੀ ਪਿਆਰਾ ਕਲਰ ਹੈ ਤੇ ਨਾਲ ਦੁਪੱਟਾ ਫੋਰ ਸਾਈਡ।
ਕਲਰ ਦੇਖੋ।
ਪ੍ਰਾਈਸ ਤੁਹਾਨੂੰ ਨਿਗਾਹ ਕਰਾਦਾ ਜੀ, ਬਿਆਲੀ ਸੌ ਪੰਜਾਹ ਰੁਪਏ ਦੀ ਰੇਂਜ ਹੈ। ਵੈਸੇ ਸੂਟ ਦਾ ਰੇਟ ਹੈਗਾ ਪਚਾਸੀ ਸੌ ਰੁਪਏ ਜੀ, ਪਰ ਪਿਓਰ ਦਾ ਸੂਟ ਤੁਹਾਨੂੰ ਮਿਲਣਾ ਸਿਰਫ ਬਿਆਲੀ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ। ਇਸ ਤਰ੍ਹਾਂ ਦੇ ਲੇਟੈਸਟ ਤੇ ਡਿਜ਼ਾਈਨਰ ਪੀਸ ਤੁਹਾਨੂੰ ਬਹੁਤ ਮਿਲ ਜਾਣਗੇ। ਜਲਦੀ ਤੋਂ ਜਲਦੀ ਪਹੁੰਚੋ ਗੋਠੀ ਵਾਲੇ ਦੇ।
ਹਾਂਜੀ ਵੀਰੇ, ਜਿਵੇਂ ਕਿ ਤੁਹਾਨੂੰ ਪਤਾ ਹੈ ਇੱਕੀ ਦਿਨਾਂ ਦਾ ਮੇਲਾ ਸ਼ੁਰੂ ਹੋ ਚੁੱਕਿਆ ਹੈ ਰੱਖੜੀ ਤੋਂ ਬਾਅਦ, ਤੇ ਹੁਣ ਮੈਂ ਤੁਹਾਨੂੰ ਅੱਜ ਕੁਝ ਸਪੈਸ਼ਲ ਦਾਜ ਵਰੀ ਵਾਲੇ ਸੂਟ ਦਿਖਾਊਂਗਾ। ਤੇ ਸੂਟ ਹੈ ਜੀ ਗਹਿਣਿਆਂ ਵਰਗੇ ਤੇ ਰੇਟ ਹੈ ਜਮਾ ਪੰਜਾਹ ਪਰਸੈਂਟ ਆਫ। ਆਹ ਡਿਜ਼ਾਈਨ ਦਿਖਾਓ ਭਾਜੀ ਪਹਿਲਾਂ ਸੂਟ ਦਾ। ਆਹ ਦੇਖੋ ਜੀ, ਸਾਰਾ ਪਾਰਲ ਦਾ, ਕਟਦਾਣੇ ਦਾ, ਸਿਪਲੀ ਦਾ ਵਰਕ ਕੀਤਾ ਹੋਇਆ, ਟੋਟਲੀ ਹੈਂਡ ਵਰਕ ਹੈ। ਔਰ ਇਹਦੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਆਏਗਾ ਕੰਟਰਾਸਟ ਤੇ ਬਹੁਤ ਹੀ ਸ਼ਾਨਦਾਰ ਦੁਪੱਟਾ ਹੈ। ਆਹ ਦੇਖੋ ਜੀ, ਸੈਂਟਰ ਦੇ ਵਿੱਚ ਲਾਈਨਸ ਬਣੀਆਂ ਹੋਈਆਂ, ਫੋਰ ਸਾਈਡਡ ਬਾਰਡਰ ਹੈ। ਔਰ ਇਹਦੇ ਵਿੱਚ ਜੇ ਕਲਰ ਦੀ ਗੱਲ ਕਰੀਏ ਤਾਂ ਕਲਰ ਆਪਣੇ ਕੋਲੇ ਇਹਦੇ ਵਿੱਚ ਅਵੇਲੇਬਲ ਹੈ ਫਰੋਜੀ ਨਾਲ ਕੰਟਰਾਸਟ। ਆਹ ਦੇਖੋ ਜੀ, ਫਰੋਜੀ ਦੇ ਨਾਲ ਕੰਟਰਾਸਟ ਆਏਗਾ, ਬਹੁਤ ਹੀ ਸੋਹਣਾ ਕਲਰ ਹੈ। ਇਸ ਤਰ੍ਹਾਂ ਦੇ ਵਿੱਚ ਰੇਟ ਦੀ ਗੱਲ ਕਰੀਏ, ਬਾਜ਼ਾਰ 'ਚ ਤੁਹਾਨੂੰ ਇਹ ਜਿਹੜਾ ਪੱਚੀ ਛੱਬੀ ਹਜ਼ਾਰ 'ਚ ਮਿਲਣਾ ਹੈ, ਮੇਰੇ ਕੋਲੇ ਮਿਲਣਾ ਜੀ ਸਿਰਫ ਸਾਢੇ ਬਾਰਾਂ ਹਜ਼ਾਰ ਦੀ ਰੇਂਜ 'ਚ। ਰੋਜ਼ਾਨਾ ਨਵੀਂ ਵੈਰਾਈਟੀ, ਨਵੇਂ ਡਿਜ਼ਾਈਨ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਸਾਡਾ ਜਿਹੜਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ। ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਜਿਹੜੇ ਮੇਰੇ ਵੀਰ ਠੀਕ ਹੈ ਹੈਗੇ ਆ ਸਾਡੇ ਨਾਲ ਜੁੜੇ ਹੋਏ, ਜੇ ਉਹ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਆ, ਠੀਕ ਹੈ, ਆਪਣੀ ਦੁਕਾਨ ਦੀ, ਆਪਣੀ ਸ਼ਾਪ ਦੀ।